ਕਹਿੰਦਾ ਵੀ ਮਾਂ ਕਾ ਦੂਧ ਪੀਆ ਹੈ ਤੋ ਆ, ਮੈਂ ਯਹੀਂ ਖੜਾ ਹੂੰ, ਤੂੰ ਆ ਇਧਰ ਆ, ਇਹ ਕਰ, ਮੈਂ ਮੈਂ ਫਲਾਣਾ ਕਰ ਲੂੰਗਾ, ਤੂੰ ਇਧਰ ਆ, ਜਿਵੇਂ ਬੋਲਦਾ। ਤੇ ਮੈਂ ਪਟਿਆਲੇ ਸੀਗਾ, ਮੈਂ ਕਿਹਾ ਕੋਈ ਨਹੀਂ ਵੀ ਇਹ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ ਵੀ ਦੁੱਧ ਕਿਹਨੇ ਪੀਤਾ। ਚਲੋ ਜਿੱਥੇ ਇਹਨੇ ਖੂਨਦਾਨ ਕੈਂਪ ਉੱਥੋਂ ਭੱਜਿਆ ਏ, ਤੋਂ ਭੱਜ ਕੇ ਇੱਥੇ ਆ ਗਿਆ। ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ, ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਹਦਾ ਆਇਆ। ਕਹਿੰਦਾ ਮੈਂ ਯਾ ਇੱਥੇ ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ, ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਇੱਥੇ ਆ ਜਾ ਤੂੰ। ਉਹਨੇ ਵੀ ਇਹ ਕਿਹਾ ਵੀ ਸਾਡੇ ਘਰ ਤੂੰ ਆ ਜਾ। ਇਹਨਾਂ ਦਾ ਵਹਿਮ ਸੀ ਵੀ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ। ਅਸੀਂ ਫਿਰ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਵੜੇ, ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ਆ, ਕਲੋਨੀ ਹੈ, ਵੀ ਇੱਥੇ ਬੱਚੇ ਸੀਗੇ, ਬਜ਼ੁਰਗ ਸੀਗੇ, ਚਲੋ ਐਵੇਂ ਨੁਕਸਾਨ ਹੋ ਜਾਂਦਾ। ਇਹ ਉੱਪਰ ਖੜਿਆ, ਉੱਪਰ ਇੱਟਾਂ ਉੱਟਾਂ ਚਲਾਈਆਂ ਨੇ, ਜਿਹੜਾ ਗੱਡੀ ਛੱਡ ਕੇ ਤੇ ਇੱਥੋਂ ਭੱਜ ਗਿਆ। ਕੰਧਾਂ ਟੱਪ ਕੇ ਪਿੱਛੋਂ ਸਾਨੂੰ ਵੀ ਪਤਾ ਲੱਗਾ ਸੀ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਧਾਂ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ, ਇਹ ਉੱਦਾਂ ਉੱਥੋਂ ਭੱਜ ਗਿਆ। ਗੱਡੀ ਇੱਥੇ ਖੜੀ ਹੋਈ ਆ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ, ਰਿਕਾਰਡਿੰਗਾਂ ਪ੍ਰਸ਼ਾਸਨ ਨੂੰ ਦੇਵਾਂਗੇ, ਬਣਦੀ ਕਾਰਵਾਈ ਜਿਹੜੀ ਆ ਵੀ ਮਾਹੌਲ ਇਹਨੇ ਸਾਨੂੰ ਲਲਕਾਰਿਆ, ਇਹ ਲਲਕਾਰਿਆ ਹੀ ਫਿਰ ਤੇ ਖੜਦਾ, ਜੇ ਐਡਾ ਹੀ ਸੂਰਮਾ ਸੀ ਖੜਦਾ। ਫਿਰ ਅਸੀਂ ਤਾਂ ਇੱਥੇ ਆਏ ਹਾਂ, ਤੁਹਾਡੇ ਸਾਹਮਣੇ ਖੜੇ ਆ, ਸਾਡੇ ਸਾਰੇ ਹੁਣ ਤੱਕ ਖੜੇ ਆ। ਇੱਥੋਂ ਇਹ ਆਪਣੀ ਗੱਡੀ ਛੱਡ ਕੇ ਤੇ ਇੱਥੋਂ ਇਹ ਫਰਾਰ ਹੋ ਗਿਆ। ਨਾਲ ਇਹਦੇ ਇੱਕ ਹੋਰ ਸਿੰਘ ਸੀਗਾ, ਨਾਲ ਇਹ ਹੰਗਰੀ ਬਾਈਟ ਵਾਲਾ ਬੰਦਾ ਇਹ ਇਹਦੇ ਨਾਲ ਰਲਿਆ ਹੋਇਆ। ਇਸ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ।